ਤੇ ਆਓ ਜੀ, ਕਿਆ ਹਾਲ ਚਾਲ ਤੁਹਾਡੇ ਸਾਰਿਆਂ ਦਾ? ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਸਿੱਧਾ ਪਹੁੰਚ ਗਏ ਮੋਟਰ ਤੇ। ਆਪਾਂ ਰਜਾਈ ਚ ਉੱਠ ਕੇ ਚਾਹ ਚੂ ਪੀ ਕੇ ਆ ਗਏ ਤੇ ਸਿੱਧਾ ਮੋਟਰ ਤੇ। ਵੀਰਾ ਹੈਗਾ ਘਰਾਂ, ਉਹ ਹੈਗਾ ਬਿਮਾਰ। ਤੇ ਬਾਕੀ ਆਪਾਂ ਮੋਟਰ ਤੇ ਆ ਗਏ ਤੇ ਉਹਨੂੰ ਗੇੜਾ ਕੱਢਣ ਵਾਸਤੇ। ਤੇ ਉਹਦਾ ਕੱਲ ਪਰਸੋਂ ਪੇਪਰ ਆ, ਪਰਸੋਂ ਪੇਪਰ ਆ ਉਹਦਾ, ਤਾਂ ਕਰਕੇ ਉਹ ਪੜੂਗਾ। ਤੇ ਆਪਾਂ ਹੈਗੇ ਮੋਟਰ ਤੇ, ਤੇ ਹੁਣ ਆਪਾਂ ਚੱਲਾਂਗੇ ਘਰਾਂ। ਤੇ ਲੋ ਜੀ, ਵੀਰੇ ਕੋਲ ਪਹੁੰਚ ਗਏ ਆਪਾਂ ਵੀ। ਪਰਨਾ ਖੋਲਤਾ, ਸਿਰ ਦੁਖ ਰਿਹਾ ਤਾ। ਤੇ ਵੀਰਾ ਵੀ ਪੜਨ ਲੱਗਿਆ ਹੋਇਆ। ਇਹ ਕੀ ਪੜ੍ਹਨਾ ਵੀਰੇ ਵੈਸੇ?
ਦੇਖ ਲਓ ਜੀ, ਕਰ ਲਓ ਚੈੱਕ।
ਤੇ ਬਾਕੀ ਆ ਵੀ ਬੈਠਾ।
ਨੋਬਲ ਪੜ੍ਹਦੇ ਆ, ਅੱਧ ਚਾਨਣੀ ਰਾਤ।
ਇਹ ਵੀ ਵਿਚਾਰਾ ਬਿਮਾਰ ਆ, ਜਿਵੇਂ ਕੱਲ ਦਵਾਈ ਦਵਾ ਕੇ ਲਿਆਏ ਤੇ ਕੱਲ ਨੂੰ ਫੇਰ ਡਾਕਟਰ ਤੇ ਲੈ ਕੇ ਜਾਣਾ, ਕੱਲ ਨੂੰ ਫੇਰ ਬੁਲਾਇਆ ਡਾਕਟਰ ਨੇ। ਤੇ ਲੀਵਰ ਤੇ ਸੋਜ ਆ ਰੱਖੀ ਆ, ਲੀਵਰ ਫੈਟੀ ਹੋਇਆ ਹੋਇਆ ਮੁੰਡਾ।
ਪਈਆਂ ਨੇ ਦਵਾਈਆਂ।
ਮਾੜਾ ਮਾੜਾ ਮੋਟਾ ਪੀਲੀਆ ਰੱਖਿਆ ਇਹਦੀ ਰਿਪੋਰਟ 'ਚ। ਤੇ ਬਾਕੀ ਕੱਲ੍ਹ ਨੂੰ ਚੱਲਾਂਗੇ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। ਨਾਲੇ ਗਲੂਕੋਸ ਲੱਗਿਆ ਤੇ ਟੀਕੇ ਲੱਗੇ ਤੇ ਕੱਲ ਇਹਦੇ 4000 ਦਾ ਖਰਚਾ ਆ ਗਿਆ ਮਿੱਤਰੋ।
ਗੱਪ ਮਾਰਦਾ ਮਿੱਤਰੋ, 2200 ਹੋ ਗਿਆ।
2200 ਦਾ ਖਰਚਾ ਆ ਗਿਆ ਮਿੱਤਰੋ ਇਹਦੇ ਕੱਲ ਕੱਲ। ਦੇਖ ਲਓ ਕਿੰਨੇ ਪੈਸੇ ਲਵਾਉਂਦਾ ਮੁੰਡਾ। ਤੇ ਚਲੋ ਬਾਕੀ ਕੱਲ੍ਹ ਨੂੰ ਦੇਖਦੇ ਹਾਂ ਡਾਕਟਰ ਕੀ ਕਹਿੰਦਾ ਕੀ ਨਹੀਂ, ਕੱਲ੍ਹ ਨੂੰ ਚੱਲਾਂਗੇ ਇਹਨੂੰ ਲੈ ਕੇ ਡਾਕਟਰ ਕੋਲ।
ਉਹ ਵੀ ਮਿੱਤਰੋ ਚੱਲ ਰਹੀ ਆ ਚਾਹ ਤੇ ਖਾ ਰਿਹਾ ਖੁਰਮੇ, ਤੇ ਆਪਾਂ ਤਾਂ ਮਿੱਤਰੋ ਰੋਟੀ ਖਾਧੀ ਆ ਤੇ ਜੀ ਆਹ ਵਾਲੀ ਦਵਾਈ ਲਈ ਆ। ਤੇ ਆਪਣੀ ਤਾਂ ਚਾਹ ਬੰਦ ਆ ਤੇ ਤਿੰਨ ਟਾਈਮਾਂ ਦਵਾਈ ਲੈਣੀ ਆ। ਲੀਵਰ ਫੈਟੀ ਹੋ ਗਿਆ ਆਪਣਾ, ਗ੍ਰੇਡ 2 ਤੱਕ ਪਹੁੰਚਣ ਵਾਲਾ ਮਿੱਤਰੋ, ਤੇ ਉਹਦੇ ਕਰਕੇ ਆਪਣਾ ਸਾਰਾ ਕੁਝ ਬੰਦ ਆ, ਖੁਰਮੇ, ਮਿੱਠਾ ਮੁੱਠਾ ਸਾਰਾ ਕੁਝ, ਚਾਹ ਵੀ ਬੰਦ ਆ।
ਇੱਕ ਹੋਰ ਕੱਲ ਸੀਸਾ ਫੁੱਟ ਗਿਆ।
ਤੇ ਇੱਕ ਮਿੱਤਰੋ ਚੋਬਰ ਨੇ ਸੀਸਾ ਵੀ ਭੰਨ ਛੱਡਿਆ ਤੇ ਹੁਣ ਦੇਖੋ ਕਿਵੇਂ ਅੱਖਾਂ ਜਿਹੀਆਂ ਕਰਦਾ। ਤੇ ਉਹਦੀਆਂ ਵੀ ਗਾਲਾਂ ਖਾ ਲਈਆਂ ਮੈਂ ਇਹਦੇ ਨਾਂ ਤੋਂ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਉਹ ਸਾਹਮਣੇ ਮੋਟੋ ਸੁੱਤੀ ਪਈ ਆ, ਦੇਖੋ ਜੀ ਬਾਹਰ। ਉਹਦੀ ਹਰ ਟਾਈਮ ਨੀਂਦ ਨਹੀਂ ਪੂਰੀ ਹੁੰਦੀ, ਧੁੱਪ 'ਚ ਪਈ ਆ ਬਾਹਰ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਹਾਂਗੇ ਅਪਡੇਟ।
ਚਾਹ ਪੀਣੀ ਆਇਓ।
ਚਾਹ ਪੀਣੀ ਆ ਤਾਂ ਆ ਜਾਓ ਭਾਈ, ਮੇਰੀ ਤਾਂ ਬੰਦ ਆ। ਇਹਦੀ ਇਹਨੂੰ ਓਕੇ ਆ ਚਾਹ ਚੂ, ਮੈਨੂੰ ਨੁਕਸਾਨ ਕਰਦੀ ਆ। ਤੇ 6 ਮਹੀਨੇ ਦਾ ਪਰਹੇਜ਼ ਦੱਸਿਆ ਡਾਕਟਰ ਨੇ।
ਤੇ ਲੋ ਜੀ, ਮੋਟਰ ਤੇ ਆ ਗਏ ਤੇ ਬਾਕੀ ਖਾਲ 'ਚ ਪਾਣੀ ਛੱਡਣਾ, ਖਾਲ ਗਿੱਲੀ ਕਰਨੀ ਆ, ਕਿਉਂਕਿ ਇੱਧਰ ਸਪਰੇਅ ਕਰਤੀ, ਇੱਧਰ ਪਾਣੀ ਛੱਡਣਾ ਨਾ, ਤੇ ਖਾਲ ਸਾਫ਼ ਕਰ ਦਈਏ ਤੇ ਬਾਕੀ ਗਿੱਲੀ ਕਰ ਦਈਏ, ਕਬਾੜ ਜਿਹਾ ਖੁਰਚ ਦਈਏ, ਬਾਕੀ ਨੱਕੇ ਲਾ ਦਈਏ। ਤੇ ਲੋ ਵੀ ਮਿੱਤਰੋ, ਚਲਾ ਦਈਏ ਮੋਟਰ ਤੇ ਬਸ ਭਰ ਦਈਏ। ਤੇ ਬਾਕੀ ਖੱਡਾਂ ਪੈਣਗੀਆਂ, ਆ ਰਹੀਆਂ ਦੋ ਖੱਡਾਂ ਦਾ। ਤੇ ਬਸ ਮਾੜੀਆਂ ਖੱਡਾਂ ਜਿਹੀਆਂ ਸੈੱਟ ਕਰ ਦਈਏ, ਕਣਕ 'ਚ ਨਾ ਪਾਣੀ ਪਾ ਜੀ ਹਲੇ। ਇੱਕ ਹੋਰ ਨੱਕਾ ਖੋਲਿਆ ਮੁੰਡਿਆ ਹੋਰ, ਇਹ ਵੀ ਲਾ ਦਈਏ, ਕਿਉਂਕਿ ਪਾਣੀ ਭੱਜਿਆ ਆ ਰਿਹਾ ਪਿੱਛੇ ਤੋਂ।
ਲਾ ਦੀ ਆ ਵੀ, ਫਿਰ ਮਿਲਦੇ ਆ ਤੁਹਾਨੂੰ। ਤਾਂ ਕਿ ਪਾਣੀ ਵਧੀਆ ਖੜੀ ਆ, ਰੱਬ ਦੀ ਕਿਰਪਾ ਏ। ਤੇ ਬਾਕੀ ਯਾਰ ਵਧੀਆ ਝਾੜ ਆ ਜਾਵੇ, ਜੀਰੀ ਵਾਲਾ ਹਾਲ ਨਾ ਹੋਵੇ ਯਾਰ, ਰੱਬ ਕਿਰਪਾ ਕਰੇ ਬਸ। ਤੇ ਲਓ ਜੀ ਭਰਤੀ ਆ ਲਓ, ਬਸ ਇੱਧਰਲੀ ਰਹਿ ਗਈ ਖਲ, ਕਰ ਦਿੰਦੇ, ਨਿਬੇੜ ਦਿੰਦੇ ਆ। ਬਾਕੀ ਆ ਪੱਤੇ ਕੱਟੋ ਆ, ਦੇਖੋ ਸਫੈਦਿਆਂ ਦੇ ਬਹੁਤ ਬੁਰਾ ਹਾਲ ਕਰਦੇ ਆ, ਪੱਤੇ ਖੋਲ ਦੋ, ਬਹੁਤ ਔਖੇ ਕੱਢੇ ਆ। ਬਾਕੀ ਦੇਖੋ ਵਿੱਚ ਵਿੱਚ ਰਹਿ ਜਾਂਦੇ ਆ, ਕੁਛ ਨਹੀਂ ਬਣਦਾ। ਬਾਕੀ ਫਿਰ ਕਣਕ ਚ ਜਾਂਦੇ ਆ ਭਾਈ। ਤੇ ਆਓ ਵੀ ਮਿੱਤਰੋ, ਤੇ ਚੱਲੇ ਧਾਰਾਂ ਚੋਣ ਤੇ ਰੈਡੀ ਹੋ ਗਏ। ਤੇ ਬਾਕੀ ਆ ਲੈ ਕੇ ਚੱਲੇ ਆ, ਫੀਡ ਹੋ ਗਈ ਤੇ ਖਲ ਹੋ ਗਈ ਧਾਰਾਂ ਚੋਣ ਵਾਸਤੇ। ਤੇ ਬਾਕੀ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ ਬਾਅਦ ਚ। ਤੇ ਲੋ ਜੀ ਪਹੁੰਚ ਗਏ ਮੈਸਾਂ ਕਣੀ। ਤੇ ਬਾਕੀ ਅੱਜ ਅੰਦਰ ਆ ਮੈਸਾਂ, ਅੱਜ ਬਾਹਰ ਨੀ ਕੱਢੀਆਂ, ਠੰਡ ਜ਼ਿਆਦੇ ਆ। ਆ ਭਈ ਆ ਮਸ਼ੀਨ ਤੇ ਟੋਕੇ ਮਸ਼ੀਨ ਤੇ। ਬਾਕੀ ਬਸ ਧਾਰਾਂ ਧੂਰਾਂ ਚੋਂਦੇ ਆ, ਕੱਖ ਲੱਗੇ ਹੋਏ ਪਾਣ। ਤੇ ਬਾਕੀ ਤੁਹਾਨੂੰ ਮਿਲਦੇ ਆ, ਧਾਰਾਂ ਚੋਈਏ। ਬਾਕੀ ਇੱਧਰ ਆਪਣੀ ਸਵੀਟੀ ਦੇ ਉਹ ਜੀ ਨਵੇੜਤਾ ਮੈਸਾਂ ਦਾ, ਦੁੱਧ ਚੱਕ ਲਿਆ ਬਾਲਟੀਆਂ। ਤੇ ਬਾਕੀ ਉੱਧਰ ਦੁੱਧ ਧਰਿਆ ਹੋਇਆ। ਤੇ ਬਾਕੀ ਬਸ ਹੁਣ ਆਪਾਂ ਤਿਆਰ ਹੋ ਕੇ ਵੀਰੇ ਕਣੀ ਨੂੰ ਚੱਲਦੇ ਆ, ਨਹਾ ਧੋ ਕੇ ਬਸ ਚਲੋ। ਤੇ ਲੋ ਜੀ ਵੀਰੇ ਕੋਲ ਪਹੁੰਚ ਗਏ। ਓਏ ਇਹਨੇ ਪਰਨਾ ਬੰਨ੍ਹਿਆ, ਕਿੱਥੇ ਗਿਆ ਤਾ?
ਮੋਟਰ ਤੇ।
ਕੱਲਾ ਕੱਲਾ ਮੋਟਰ ਤੇ ਜਾਂਦਾ, ਨਾਲ ਬਿਮਾਰ ਆ ਮਿੱਤਰੋ। ਇੰਨਾ ਉਹ ਕਰਤਾ ਇਹਨੂੰ, ਐ ਨਹੀਂ ਹੈਗਾ ਇੰਨੀ ਠੰਡ ਆ ਕਿ ਘਰਾਂ ਬਹਿ ਜਾ। ਕੱਲ੍ਹ ਨੂੰ ਹਲੇ ਫਿਰ ਤੋਂ ਲੈ ਕੇ ਜਾਣਾ, ਇਹਦੇ ਟੀਕੇ ਲੱਗੂਗੇ, ਗਲੂਕੋਸ ਲੱਗੂਗਾ ਸ਼ਾਇਦ। ਤੇ ਬਾਕੀ ਡਾਕਟਰ ਸਾਹਿਬ ਦੱਸੂਗੇ ਕੀ ਬਣਦਾ ਕੀ ਨਹੀਂ। ਤੇ ਬਾਕੀ ਕੱਲ੍ਹ ਨੂੰ ਡਾਕਟਰ ਕੋਲ ਲੈ ਕੇ ਜਾਂਦੇ ਹਾਂ, ਉੱਧਰ ਵੀ ਦਿਖਾਉਂਗੇ। ਤੇ ਬਾਕੀ ਹੁਣ ਬਸ ਰੋਟੀ ਰੂਟੀ ਖਾਂਦੇ ਹਾਂ, ਫਿਰ ਆਪਣੇ ਕਨੀ ਚੱਲਾਂਗੇ ਉੱਧਰ ਪੈਣ। ਤੇ ਬਾਕੀ ਅੱਜ ਦੇ ਵਲੌਗ 'ਚ ਆਪਣਾ ਇੰਨਾ ਹੀ, ਤੇ ਅਗਲੇ ਵਲੌਗ 'ਚ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।
ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਲਾਈਕ ਜ਼ਰੂਰ ਕਰਿਓ ਮਿੱਤਰੋ। Bye bye.